ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਭੈਣ ਭਰਾ ਚੜ੍ਹਦੀ ਕਲਾ 'ਚ ਹਨ ਤੇ ਰਹਿਣਗੇ। ਮੈਨੂੰ ਹੋਰ ਵੀ ਖੁਸ਼ੀ ਹੋਈ ਹੈ ਕਿ ਸਾਡੇ ਵੱਡੇ ਵੀਰ ਦੋਸਤ, ਜਿਨ੍ਹਾਂ ਨੇ ਸਾਡੇ DAV college Nakodar ਦੇ ਹੋਣਹਾਰ ਸੈਡ ਸੌਂਗ ਸਿੰਗਰ ਮਿਸਟਰ ਕਲੇਰ ਕੰਠ ਜੀ ਨੂੰ ਦੂਜੀ ਵਾਰ ਲੰਡਨ ਯੂਕੇ ਦੀ ਸੈਰ ਕਰਵਾਉਣ ਦਾ ਮੌਕਾ ਦਿੱਤਾ। ਮਿਸਟਰ ਕਲੇਰ ਕੰਠ ਜੀ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਮੇਰੀ ਮੁਲਾਕਾਤ ਵੱਡੇ ਭਾਜੀ ਮਿਸਟਰ ਰਮੇਸ਼ ਚੰਦਰ ਕਲੇਰ ਜੀ ਨਾਲ ਕਰਵਾਈ, ਜੋ ਕਿ ਆਜ਼ਾਦ ਟੀਵੀ ਦੇ ਚਲਾ ਕੇ ਆਪਣਾ ਸਮਾਜ ਦੀ ਸੇਵਾ ਤੇ ਰਹਿਬਰਾਂ ਦੇ ਗੁਣਗਾਨ ਕਰ ਰਹੇ ਹਨ। ਉਹਨਾਂ ਦੀ ਇਸ ਸੇਵਾ ਸਦਕਾ ਮੈਂ ਅਤੇ ਚੰਦਰ ਫੈਮਿਲੀ ਵੱਲੋਂ ਉਹਨਾਂ ਦੇ 3 Million Views ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਸਮੇਂ ਤੇ ਸ਼ਮਾ ਦਾ ਜਾਚਕ, ਆਪ ਦਾ ਛੋਟਾ ਸ਼ਾਮ ਲਾਲ। ਨਮਸਕਾਰ। Thank you.
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited, call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।